ਦੇਖ ਭੈਣ ਦੇਣ ਦੀ ਕਿਵੇਂ ਰਿੜਦੀ ਫਿਰਦੀ ਆ।
ਪਾਪਾ ਨੇ ਸਿੱਟਿਆ ਪ੍ਰੇਗਾ ਖਾਣੇ ਨੇ।
ਤੇ ਮੈਨੂੰ 10 ਰੁਪਏ ਦਿੱਤੇ ਸੀਗੇ, ਕਹਿੰਦੀ ਸੀਗੀ ਚੂਚੇ ਲੈ ਲਈ, ਨਾਲੇ ਆਦੇ ਬਾਪੂ ਨੂੰ ਨਾ ਦੱਸੀ।
ਤੇਰੇ ਸਾਲੇ 10 ਰੁਪਈਆਂ ਪਿੱਛੇ ਬੁੜੀ ਗਵਾਤੀ, ਮੇਰੀ ਡੀਕ ਤੇ ਦਾੜੀ ਚਿੱਟੀ ਹੋ ਗਈ, ਮੇਰਾ ਸਾਲਾ ਨਾ ਹੋਵੇ ਤਾਂ। ਮੈਂ 1000 ਰੁਪਏ ਤੋਂ ਘੱਟ ਪੰਜੀ ਨਹੀਂ ਲੈਣੀ, ਪੈਸੇ ਕੱਢ, ਬੋਤਲ ਲਿਆਵਾਂ, ਕਵੇਲਾ ਹੋਈ ਜਾਂਦਾ।
ਚੰਨੋ, ਤੇਰੇ ਬੁੜੇ ਨੂੰ ਫੋਨ ਲਾਉਣਾ, ਕਿਤੇ ਉਹ ਨਾ ਲੰਗਰ ਲੰਗਰ ਖਾਣ ਉੱਡ ਜੇ।
ਹੈਲੋ।
ਪਾਪੇ ਦਾ ਫੋਨ ਆ, ਪਾਪੇ ਦਾ ਫੋਨ ਆ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਨੂੰ ਮਿਲਣ ਆਉਣਾ ਜੀ ਅਸੀਂ ਉੱਥੇ।
ਆ ਜਾਓ, ਆ ਜਾਓ ਭਾਈ, ਜੀ ਆਇਆਂ ਨੂੰ, ਆ ਜਾਓ, ਆ ਜਾਓ, ਆ ਜਾਓ।
ਹੁਣ ਨਿਕਲਿਆ ਬਾਹਰ ਕੇ ਤੇਰਾ ਸੁਰਖੀ ਬਿੰਦੀ ਪਾਊਡਰ ਨਹੀਂ ਲੋਟ ਆਉਂਦਾ, ਸਾਰੀ ਦਿਹਾੜੀ ਸ਼ੀਸ਼ੇ ਮੂਹਰੇ ਖੜੀ ਰਹਿੰਦੀ ਆ।
ਜੀ ਐਂ ਜੇ ਕਾਹਤੋਂ ਬੋਲਦੇ ਆ, ਮੈਂ ਪਹਿਲੀ ਵਾਰ ਪੇਕੇ ਜਾਣਾ, ਕੋਈ ਗੱਡੀ ਗੁੱਡੀ ਕਰਾ ਲੈਂਦੇ।
ਨਾ ਤਾਂ ਪਹਿਲਾਂ ਤਾਂ ਤੂੰ ਗੱਡੀ ਤੇ ਹੀ ਜਾਂਦੀ, ਭੈਣ ਦੇ ਨੇ ਤੇ ਪਖੰਡ ਵੇਖ ਕਿਵੇਂ ਕਰਦੀ ਆ।
ਮੈਂ ਤਾਂ ਗੱਡੀ ਤੇ ਜਾਊਂਗਾ, ਮੈਂ ਨਹੀਂ ਜਾਂਦੀ, ਆਹ ਬੈਠੀ।
ਚੱਲ ਉੱਠ ਪੈ, ਤੈਨੂੰ ਮੈਂ ਗੱਡੀ ਤੇ ਹੀ ਲੈ ਕੇ ਜਾਨਾ, ਆ ਜਾ, ਉੱਠ ਖੜੀ ਹੋ।
ਹੌਲੀ ਚੱਲੋ, ਮੇਰੇ ਪੇਕੇ ਦਾ ਪਿੰਡ ਆ, ਮੇਰੀ ਬੇਇੱਜ਼ਤੀ ਨਾ ਕਰਾ ਦਿਓ, ਡਰ ਲੱਗਦਾ।
ਉਹ ਘਬਰਾਉਣੀ ਕਿਉਂ ਆ, ਮੈਂ ਤਾਂ ਇਹ ਤੇ 5-5 ਕੁਆਂਟਲ ਕਬਾੜ ਘਵਾਉਂਦਾ ਰਿਹਾ। ਦੇਖ ਭੈਣ ਦੇਣ ਦੀ ਕਿਵੇਂ ਰਿੜਦੀ ਫਿਰਦੀ ਆ।
ਪਾਪਾ ਨੇ ਸਿੱਟਿਆ ਪ੍ਰੇਗਾ ਖਾਣੇ ਨੇ। ਪਾਪਾ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੁੱਧੂ, ਕੁਰਸੀ ਲੈ ਕੇ ਆ ਓਏ।
ਦੀਦੀ ਆਈ, ਦੀਦੀ ਆਈ।
ਖੁੱਲੜਾ ਮੈਂ ਤੇਰੀ ਭੂਆ।
ਏ ਕੀੜੀ ਦਾ ਆਟਾ ਡੁੱਲ ਗਿਆ।
ਇੱਕ ਮਾਰੂ ਥੱਪੜਾ ਤੇਰੇ।
ਪਾਪਾ ਮਾਰਦਾ।
ਇਹ ਨਵੀਂ ਗੱਡੀ।
ਉੱਪਰ ਉਹ ਕਾਲੂ ਆ ਜੇ ਝਰੀਟਾਂ ਮਾਰਦੀ।
ਜਾ ਪਾਣੀ ਲੈ ਕੇ ਆ। ਹੋਰ ਭਾਈ, ਕੀ ਹਾਲ ਹੈ ਤੇਰੀ ਮੰਮੀ ਡੈਡੀ ਦਾ?
ਹਾਂ ਬਸ ਠੀਕ ਆ ਬਾਪੂ, ਵਧੀਆ ਠੀਕ ਆ ਸਾਰੇ।
ਹੋਰ ਤੇਰਾ ਕਬਾੜ ਦਾ ਕਾਰੋਬਾਰ ਕਿਵੇਂ ਆ?
ਕਬਾੜ ਦਾ ਤਾਂ ਬਾਪੂ ਮੰਦਾ ਹੀ ਆ, 2 ਮਹੀਨੇ ਹੋ ਗਏ ਘਰੇ ਹੀ ਆ।
ਫਿਰ ਤੈਨੂੰ ਇੱਥੇ ਗੱਦਿਆਂ ਵਾਲੀ ਫੈਕਟਰੀ ਲਵਾ ਦਈਏ।
ਕਿੰਨੇ ਕ ਪੈਸੇ ਦੇ ਦੇਣਗੇ ਬਾਪੂ ਉਹ?
2000 2500 ਮਿਲ ਜਾਣਾ।
ਜਾ ਬਾਪੂ, ਇੰਨੇ ਦੀਆਂ ਤਾਂ ਮੈਂ ਬੀੜੀਆਂ ਸਿਗਰਟਾਂ ਹੀ ਪੀ ਜਾਨਾ।
ਪ੍ਰਾਹੁਣਿਆ, ਫੇਰ ਤਾਂ ਤੈਨੂੰ ਅੱਧਾ ਹੀ ਫੂਕਣਾ ਪੈਣਾ।
ਕਿਉਂ ਪਾਪਾ?
ਅੱਧਾ ਤਾਂ ਬੀੜੀਆਂ ਸਿਗਰਟਾਂ ਤੇ ਫੂਕਿਆ ਪਿਆ।
ਏ ਪਾਣੀ ਤਾਂ ਕਰਲੀ ਕੀਤੀ ਸੀ।
ਮੈਂ ਤਾਂ ਇਕੱਲੀ ਤੂੰ ਹੀ ਕਮਲੀ, ਤੁਹਾਡਾ ਸਾਰਾ ਟੱਬਰ ਹੀ ਕਮਲਿਆਂ ਦਾ।
ਚੱਲ ਕੋਈ ਨਹੀਂ, ਕੀ ਗੱਲ ਆ, ਕੁਰਲੀ ਕੁਰਲੀ ਵਾਲੇ ਪਾਣੀ ਡੋਲਦਾ, ਬਾਕੀ ਤੁਸੀਂ ਪੀ ਲਓ।
ਬੁੱਧੂ, ਗਲਾਸ ਲੈ ਕੇ ਜਾ ਓਏ।
ਵੇਖ ਝਬੁੱਟ ਮਾਰੀ ਆ, ਕਰਦਾ ਕੀ ਕਮਲਾ ਜਿਹਾ।
ਉਹ ਕਮਲਾ ਨਹੀਂ ਪੁੱਤ, ਥੋੜਾ ਜਿਹਾ ਸਿਧਰਾ, ਕੋਈ ਨਹੀਂ ਮੈਂ ਸਮਝਾਉਣਾ ਇਹਨੂੰ।
ਬਾਪੂ ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਇਹਦਾ ਕੀ ਕਰੋਗੇ ਸਾਰੀ ਜ਼ਿੰਦਗੀ ਸਰਾਣੇ ਪਾ ਕੇ?
ਉਹ ਫਿਰ ਮੈਨੂੰ ਤਾਂ ਝੱਲਣਾ ਹੀ ਪੈਣਾ, ਹੁਣ ਕਿੱਧਰ ਕੱਢਦੇ ਆ ਇਹਨੂੰ?
ਬਾਪੂ ਐਂ ਕਰਦੇ ਆ, ਇੱਕ ਆਈਡੀਆ ਦੇਣਾ, ਜੇ ਤਾਂ ਵਿਆਹ ਹੋ ਗਿਆ ਠੀਕ ਆ, ਨਹੀਂ ਕੱਟਿਆਂ ਵਾਲਿਆਂ ਨੂੰ ਦੇ ਦਿਓ।
ਉਹਨਾਂ ਨੇ ਵੀ ਨਹੀਂ ਲੈਣਾ।
ਫਿਰ ਆਪਾਂ ਕਿਤੇ ਟਰਾਲੀ ਤੇ ਚੜਾ ਕੇ ਤੇ ਛੱਡ ਆਵਾਂਗੇ, ਨਾਲ ਹੀ ਆਹ ਤੁਹਾਡੀ ਕੁੜੀ ਛੱਡ ਆਵਾਂਗੇ। ਮੇਰੇ ਮਗਰੋਂ ਲਹੂ ਪੇਸ਼ ਪਾਈ ਆ ਨਾ ਇਹਨੂੰ ਦਵਾਨੀ ਦੀ ਅਕਲ ਦੀ, ਸਵੇਰ ਤੋਂ ਲੈ ਕੇ ਕਾਂ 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 ਕਰਦੀ ਰਹਿੰਦੀ ਆ।
ਕੋਈ ਨਹੀਂ ਕੋਈ ਨਹੀਂ ਪੁੱਤ, ਮੈਂ ਸਮਝਾਉਂਗਾ ਇਹਨੂੰ।
ਬਾਪੂ ਹਲੇ ਤੂੰ ਕਹਿੰਦਾ ਮੇਰੇ ਦਿਲ ਦਾ ਟੁਕੜਾ, ਇਹੋ ਜਿਹਾ ਟੁਕੜਾ, ਇਹੋ ਜਿਹੀ ਦੇ ਟੁਕੜੇ ਟੁਕੜੇ ਕਰ ਦੇਣੇ ਚਾਹੀਦੇ ਆ।
ਬਾਪੂ ਵੇਖ ਲੈ ਕਿਵੇਂ ਬੋਲਦਾ।
ਕੋਈ ਨਹੀਂ ਕੋਈ ਨਹੀਂ, ਤੂੰ ਵੀ ਘੱਟ ਬੋਲਿਆ ਕਰ।
ਕੱਟ ਬੋਲਿਆ ਕਰ, ਜੀਭ ਇਹਦੀ ਵੱਢ ਵੀ ਦੇਈਏ ਨਾ ਬਾਪੂ, ਵੱਢੀ ਪਈ ਵੀ ਬੁੜਕੀ ਜਾਂਦੀ, ਬੜ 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 ਐਂ ਕਰਦੀ ਆ।
ਦੇਖੀ ਬਾਪੂ ਕਿਵੇਂ ਬੋਲਦਾ, ਮੈਨੂੰ ਵਿਆਹ ਹੀ ਕਿਉਂ?
ਚੱਲ ਕੋਈ ਨਹੀਂ ਪੁੱਤ, ਘਰ ਵਸਾਉਣਾ ਤੂੰ ਆ।
ਭੂਆ ਨੇ ਨਵਾਂ ਛੂਟ ਲਿਆਂਦਾ, ਭੂਆ ਨੇ ਨਵਾਂ ਛੂਟ ਲਿਆਂਦਾ।
ਹੜਦਾ ਨੀ ਵੇ ਕਾਲੂ ਆ।
ਪਰ ਉਹ ਸਿੱਧਰਾ ਆ ਜਾਣਾ ਹੋਵੇ ਤਾਂ।
ਭੂਆ ਕੀ ਸਿੱਧਰਾ ਸਿੱਧਰਾ ਲਾਈ ਆ, ਤੈਨੂੰ ਇਹੀ ਲੱਭਿਆ ਸੀ ਕਵਾੜੀ ਆ ਜਾ।
ਤੇ ਕਿੱਥੇ ਬੁੱਧੂ, ਮੈਂ ਕਿੱਥੇ ਵਿਆਹ ਕਰਾਉਣਾ ਸੀ, ਮੈਂ ਤਾਂ ਫਸ ਗਈ। ਇਹ ਤਾਂ ਕਬਾੜ ਵੇਚਦਾ ਸੀਗਾ, ਮੈਂ ਤਾਂ ਤੁਹਾਡੇ ਬੂਟ ਬਾਟ ਤੇ ਆਪਣੇ ਸੈਂਡਲ ਵਾਲੇ ਗੱਤੇ ਵਿੱਚ ਲੱਗੀ ਸੀ ਇਹਨੂੰ, ਤੇ ਜਦੋਂ ਪੈਸੇ ਮੰਗੇ ਭੁੰਨੜੇ ਤੋਂ ਇਹਨੇ ਨੰਬਰ ਫੜਾਤਾ।
ਕਵਾੜੀ ਆ ਜਾਣਾ ਹੋਵੇ ਤਾਂ।
ਉਹ ਨੰਬਰ ਮੈਂ ਤੈਨੂੰ ਸੜੇ ਹਾਣੇ ਫੜਾਉਣਾ ਸੀ, ਨੰਬਰ ਤਾਂ ਮੈਂ ਕਿਸੇ ਹੋਰ ਵਾਸਤੇ ਜੇਬ 'ਚ ਪਾਇਆ ਸੀ, ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਨੰਬਰ ਤੈਨੂੰ ਦੇ ਬੈਠਾ। ਉਹ ਮੇਰੇ ਪੱਲੇ ਵੀ ਤਾਂ ਕਵਾੜ ਹੀ ਪਿਆ, ਮੈਨੂੰ ਕਿਹੜਾ ਕਟਰੀਨਾ ਦੇਤੀ।
ਉਹ ਕੋਈ ਨਹੀਂ ਕੋਈ ਨਹੀਂ, ਤੁਸੀਂ ਲੜੋ ਨਾ।
ਕੋਈ ਖਾਣ ਪਾਣ ਦਾ ਪ੍ਰਬੰਧ ਵੀ ਕਰੋਗੇ ਕਿ ਸਿੱਧਰੇ ਜਿਹੇ ਹੀ ਮੱਥਾ ਮਰਾਈ ਜਾਓਗੇ ਮੇਰਾ?
ਉਹ ਕੋਈ ਨਹੀਂ ਪੁੱਤ, ਇਹ ਸਿਰੇ ਨੇ ਕੀ ਕਰਨਾ, ਮੈਂ ਕਰਦਾ ਰੋਟੀ ਪਾਣੀ ਦਾ ਪ੍ਰਬੰਧ।
ਬਾਪੂ ਜੇ ਅੱਜ ਬੇਬੇ ਹੁੰਦੀ ਨਾ ਮੇਰੇ ਉਹ
ਓਏ ਪ੍ਰਾਹੁਣਿਆ, ਬੇਬੇ ਦਾ ਨਾਂ ਨਹੀਂ ਲੈਣਾ।
ਕੋਈ ਗੱਲ ਨਹੀਂ ਜੀ, ਘਬਰਾਉਣਾ, ਬਾਪੂ ਨਾ ਬੇਬੇ ਦੇ ਨਾਂ ਤੋਂ ਚਿੜਦਾਗਾ।
ਨਾ ਕੀ ਗੱਲ ਹੋ ਗਈ ਸੀ?
ਉਹ ਨਾ ਸਾਨੂੰ ਨਿੱਕੇ ਹੁੰਦਿਆਂ ਨੂੰ ਛੱਡ ਕੇ ਨਾ ਭਈਏ ਨਾਲ ਭੱਜ ਗਈ।
ਭੂਆ ਕੀ ਭੱਜ ਭੱਜ ਕੇ ਲਾਈ ਆ, ਬੇਬੇ ਭੱਜ ਕੇ ਨਹੀਂ ਗਈ, ਬੇਬੇ ਤੁਰ ਕੇ ਗਈ ਸੀ ਆਏ ਹੱਥਾਂ 'ਚ ਹੱਥ ਪਾ ਕੇ। ਨਾਲੇ ਮੈਨੂੰ 10 ਰੁਪਏ ਦਿੱਤੇ ਸੀਗੇ, ਕਹਿੰਦੀ ਸੀਗੀ ਚੂਚੇ ਲੈ ਲਈ, ਨਾਲੇ ਆਦੇ ਬਾਪੂ ਨੂੰ ਨਾ ਦੱਸੀ।
ਮੇਰੇ ਸਾਲੇ 10 ਰੁਪਈਆਂ ਪਿੱਛੇ ਬੁੜੀ ਗਵਾਤੀ, ਮੇਰੀ ਡੀਕ ਤੇ ਦਾੜੀ ਚਿੱਟੀ ਹੋ ਗਈ, ਮੇਰਾ ਸਾਲਾ ਨਾ ਹੋਵੇ ਤਾਂ।
ਬਾਪੂ ਕਿਉਂ ਬੇਬੇ ਦਾ ਗੁੱਸਾ ਕੱਢੀ ਜਾਂਦਾ ਇਹਦੇ ਤੇ? ਮੈਂ ਖਵਾਉਣੀ ਇਹਨੂੰ ਲਾ ਕੇ, ਅੰਨੇ ਦੀ ਹੈਕ ਕਰ ਗਈਆਂ 20 25।
ਵੇਖ ਵੇਖ ਵੇਖ, ਮੈਂ 20 25 ਖਾਨਾ।
ਤੇ ਹੋਰ ਢਿੱਡ ਵੇਖ ਕੱਢਿਆ ਤੂੜੀ ਵਾਲੇ ਕੱਪ ਵਰਗਾ। ਚੱਲ ਵੇ ਬੁੱਧੂ, ਆਪਾਂ ਰੋਟੀ ਪਾਣੀ ਬਣਾਈਏ, ਮੈਂ ਚੁੱਲ੍ਹੇ 'ਚ ਅੱਗ ਬਾਲਦੀ ਆ ਤੇ ਤੂੰ ਆਟਾ ਗੁੰਨ ਲਈ ਚੰਗਾ।
ਨਾ ਬਾਪੂ ਹੁਣ ਇਹ ਆਟਾ ਗੁੰਨੂਗਾ, ਅੱਗੇ ਪਾਣੀ ਵਿੱਚ ਕੁਰਲੀ ਕਰਕੇ ਲੈ ਆਇਆ, ਹੁਣ ਪਤਾ ਨਹੀਂ ਇਹ ਕੀ ਕੀ ਕਰੂਗਾ।
ਆਉਂਦਾ ਮੈਨੂੰ ਆਟਾ ਗੁੰਨਣਾ ਪਤਾ, ਪਰਾਤ ਚ ਐਂ ਆਟਾ ਪਾ ਕੇ ਪਾਣੀ ਪਾ ਕੇ ਐ ਐ ਐ ਗੁੰਨਣਾ ਐ।
ਦਰ ਫਿੱਟੇ ਮੂੰਹ ਤੇਰੇ, ਦਰ ਫਿੱਟੇ ਮੂੰਹ ਤੇਰੇ, ਦਰ ਫਿੱਟੇ ਮੂੰਹ ਤੇਰੇ ਗੰਦ ਦੇ। ਬਾਪੂ ਮੁਰਗਾ ਮਰਗਾ ਵੀ ਬਣਾਇਆ ਕਿ ਕੱਲੀ ਮੂੰਗੀ ਮੱਥੇ ਮਾਰਨੀ ਆ? ਪਹਿਲੀ ਵਾਰੀ ਸਹੁਰੇ ਆਇਆ, ਮੈਨੂੰ ਲੈ ਕੇ ਨਾਲ।
ਪਹਿਲੀ ਵਾਰ ਸਹੁਰੇ ਆਏ ਆ, ਸੰਧਾਰਾ ਲੈ ਕੇ ਤਾਂ ਨਹੀਂ ਆਏ।
ਮਾਰੂ ਲੱਫੜ ਤੇਰੇ, ਬੋਲਦੀ ਕਿਵੇਂ ਆ?
ਹਾਂ ਕੋਈ ਨਹੀਂ ਕੋਈ ਨਹੀਂ ਪ੍ਰਾਹੁਣਿਆ, ਕੋਈ ਨਹੀਂ। ਚੱਲ ਕੁੜੀਏ ਬਣਾ ਰੋਟੀ। ਚੱਲ ਪ੍ਰਾਹੁਣਿਆ, ਆਪਾਂ ਉਧਰਲੇ ਘਰੇ ਘੁੰਮ ਘੰਮ ਕੇ ਆਉਂਦੇ।
ਬਹੁਤ ਬਹੁਤ ਕਮਾਈ ਕੀਤੀ ਆ ਮੈਂ, ਆ ਗੰਦੀ ਔਲਾਦ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ।
ਤਾਂ ਕੋਈ ਨਹੀਂ ਬਾਪੂ, ਧੀਆਂ ਪੁੱਤਾਂ ਲਈ ਆਪਾਂ ਕਰਦੀ ਆ ਸਾਰੇ।
ਆਪ ਤੇ ਜਿਹੜਾ ਘਰ ਤਿਆਰ ਕੀਤਾ ਨਾ, ਮੈਂ ਪੰਜਾਂ ਨੌਆਂ ਦੀ ਕਮਾਈ ਨਾਲ ਤਿਆਰ ਕੀਤਾ।
ਪੰਜਾਂ ਨੌਂ ਦੀ ਕਮਾਈ ਨਾਲ?
ਹਾਂ, ਇੱਧਰਲਾ ਤਾਂ ਟੁੰਡਾ ਨਾ ਫਿਰ।
ਬਾਪੂ ਇੰਨੀ ਜ਼ਿਆਦੇ ਕਮਾਈ ਕੀਤੀ, ਕਮਾਈ ਤਾਂ ਤੇਰੀ ਛੱਤ ਪਾੜ ਕੇ ਬਾਹਰ ਨਿਕਲੀ ਫਿਰਦੀ ਆ।
ਚੱਲ ਛੱਡ ਪੁੱਤ, ਮੈਂ ਤਾਂ ਤੈਨੂੰ ਆਹ ਸਮਾਨ ਵਿਖਾਉਣ ਵਾਸਤੇ ਲਿਆਇਆ ਸੀ। ਆਪ ਤਾਂ ਲਾ ਹਿਸਾਬ ਕਿਤਾਬ ਜਾ ਅਸਮਾਨ ਦਾ।
ਇਹ ਬਾਪੂ ਕਿੰਨੇ ਕੁ ਦਾ ਹੋਣਾ? 700 ਦਾ ਤੇਰਾ ਸਮਾਨ ਆ ਸਾਰਾ।
ਨਾ 700 ਦਾ ਕਿਉਂ ਆ, 1000 ਰੁਪਈਏ ਦਾ ਸਮਾਨ ਆ ਇਹ।
ਉਹ ਬਾਪੂ ਹਜ਼ਾਰ ਇਹਦਾ ਕਿਹਨੇ ਦੇਣਾ ਗਾ? ਮੈਂ ਇਹ ਸਮਾਨ ਤਾਂ ਸਾਰਾ 500 ਦਾ ਹੀ ਆ, ਮੈਂ ਤਾਂ ਆਪਦਾ ਬੰਦਾ ਕਰਕੇ ਤੈਨੂੰ 700 ਕਹਿਤਾ ਇਹਦਾ।
ਨਹੀਂ ਬਾਈ, ਮੈਂ ਤਾਂ 1000 ਹੀ ਲੈਣਾ।
ਉਹ ਬਾਪਾ 700 ਦਾ ਹੈਗਾ, 1000 ਤੈਨੂੰ ਕਿਵੇਂ ਦੇ ਦਈਏ?
ਮੈਂ 1000 ਰੁਪਈਏ ਤੋਂ ਘੱਟ ਪੰਜੀ ਨਹੀਂ ਲੈਣੀ, ਪੈਸੇ ਕੱਢ, ਬੋਤਲ ਲਿਆਵਾਂ, ਕਵੇਲਾ ਹੋਈ ਜਾਂਦਾ।
ਬੜਾ ਖਚਰਾ ਬੁੜਾ ਬਾਪੂ ਤੂੰ, ਮੇਰੇ ਪੈਸਿਆਂ ਦੀ ਦਾਰੂ ਮੈਨੂੰ ਹੀ ਪਿਆਉਣ ਲੱਗਾ ਤੂੰ। ਇਹ ਸਮਾਨ ਤੇ ਤਾਂ ਮੇਰੀ ਉਦੋਂ ਦੀ ਅੱਖ ਆ ਜਦੋਂ ਦਾ ਤੁਹਾਡੀ ਕੁੜੀ ਨੂੰ ਨੰਬਰ ਦੇ ਕੇ ਗਿਆ ਸੀ।
ਆ ਮੇਰੇ ਸਾਲਿਆ।
ਛੰਨੋ, ਉਹ ਤੁਹਾਡਾ ਬੁੜਾ ਪੈ ਗਿਆ ਮੈਨੂੰ।
ਬਾਪੂ ਛੱਡ ਦੇ ਮੇਰੇ ਸਿਰ ਤੇ ਤੈਨੂੰ। ਭੱਜ ਲਾਵੇ ਜਾਂਦੀ ਜਾਣ ਕਬਾੜ ਬਥੇਰਾ।
ਓਏ ਫੜੋ, ਓਏ ਫੜੋ।
ਬਾਪੂ ਕੀ ਹੋ ਗਿਆ, ਕੀ ਹੋ ਗਿਆ?
ਹੋਣਾ ਕੀ ਸੀ, ਮੈਂ ਤਾਂ ਲੁੱਟਿਆ ਗਿਆ, ਜਮਾਂ ਹੀ ਮੈਂ ਤਾਂ ਲੁੱਟਿਆ ਗਿਆ। ਪਹਿਲਾਂ ਪ੍ਰਾਹੁਣਾ ਕੁੜੀ ਨੂੰ ਲੈ ਕੇ ਭੱਜਿਆ ਸੀ, ਹੁਣ ਕੁੜੀ ਪ੍ਰਾਹੁਣੇ ਨੂੰ ਲੈ ਕੇ ਭੱਜ ਗਈ।
ਬਾਪੂ ਭੱਜੇ ਨੀ, ਉਹ ਤਾਂ ਮੈਨੂੰ 10 ਰੁਪਏ ਦੇ ਕੇ ਗਏ, ਕਹਿੰਦੇ ਚੂਪਾ ਲੈ ਦੀ।
ਮੇਰੇ ਸਾਲਿਆ ਤੂੰ ਬੁੱਧੂ ਦਾ ਬੁੱਧੀ ਗਿਆ, ਬੁੱਧੀ ਗਿਆ, ਬੁੱਧੀ ਗਿਆ। ਪਤਾ ਮੇਰਾ ਸਾਲਾ ਨਾ ਹੋਵੇ ਤਾਂ।